ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡੇਰਾਵਾਦ ਬਾਰੇ ਅੱਗੇ ਵੀ ਅਸੀਂ ਵਿਚਾਰ ਕਰਦੇ ਰਹੀਦਾ ਵਾ। ਖਾਸ ਕਰਕੇ ਦੁੱਖ ਉਦੋਂ ਲੱਗਦਾ ਵਾ ਜਦੋਂ ਸਾਡੇ ਸੰਪਰਦਾਵਾਂ ਦੇ ਮੁਖੀ, ਸਾਡੇ ਦਲਾਂ ਪੰਥਾਂ ਦੇ ਮੁਖੀ, ਖਾਸ ਕਰਕੇ ਜਿਹੜੇ ਸੰਤ ਸਮਾਜ ਦੀ ਅਗਵਾਈ ਕਰਨ ਵਾਲੇ ਹੋਣ, ਜਦੋਂ ਉਹ ਇਹਨਾਂ ਡੇਰੇਦਾਰਾਂ ਨੂੰ ਜਾ ਕੇ ਸਨਮਾਨਿਤ ਕਰਕੇ ਆਉਂਦੇ ਆ। ਪਹਿਲੀ ਬੇਨਤੀ ਮੈਂ ਇਹ ਕਰਾਂ, ਅੱਗੇ ਵੀ ਬੜੀ ਵਾਰੀ ਬੋਲੇ ਅਸੀਂ ਕਿ ਇਹ ਜਿਹੜੇ ਸਾਡੇ ਸੰਤ ਸਮਾਜਾਂ ਦੇ ਮੁਖੀ ਆ, ਇਹ ਕਿਸੇ ਪੰਥ ਦੇ ਚੰਗੇ ਮਸਲੇ ਦੇ ਵਿੱਚ ਖੜੇ ਨਹੀਂ ਹੁੰਦੇ। ਅੱਗੇ ਵੀ ਮੈਂ ਬੋਲਿਆ ਹਾਂ, ਜਦੋਂ ਭਾਈ ਅੰਮ੍ਰਿਤਪਾਲ ਸਿੰਘ ਜੀ ਮਹਿਰੋਂ ਨੇ ਨਾਨਕਸਰ ਦੇ ਡੇਰਿਆਂ ਦੇ ਵਿੱਚੋਂ ਜਦੋਂ ਬਲਾਤਕਾਰ ਕੇ ਬਾਬੇ ਫੜੇ ਸੀ, ਨਾਮ ਲੈ ਦੇਵਾਂ ਬਾਬਾ ਬਲਜਿੰਦਰ ਸਿੰਘ ਚਰਨਘਾਟ ਵਾਲਾ, ਜਿਨ੍ਹਾਂ ਗੁਰੂ ਦੀ ਹਜ਼ੂਰੀ ਦੇ ਵਿੱਚ ਰੇਪ ਕੀਤੇ, ਕੁਕਰਮ ਕੀਤੇ। ਜੱਸੀ ਬਾਬਾ ਛੋਟੇ ਛੋਟੇ ਬੱਚਿਆਂ ਨਾਲ ਜਿਹਨੇ ਕੁਕਰਮ ਕੀਤੇ। ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਉਹ ਬਾਬੇ ਫੜੇ, ਲੱਖੇ ਬਾਬੇ ਵਰਗੇ ਦੋਸ਼ੀ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਫੜ ਕੇ ਜਦੋਂ ਦੁਨੀਆ ਦੇ ਸਾਹਮਣੇ ਰੱਖੇ, ਤੇ ਇਸੇ ਬਾਬਾ ਬਲਬੀਰ ਸਿੰਘ ਜੀ ਨੇ ਉਦੋਂ ਕੀ ਕਿਹਾ ਸੀ ਵੀ ਜਿਹੜਾ ਇਹਨਾਂ ਮਹਾਂਪੁਰਖਾਂ ਦੀ ਨਿੰਦਿਆ ਕਰੂਗਾ ਉਹਦੇ ਉੱਪਰ ਕੀ ਕੀਤੀ ਜਾਵੇਗੀ ਜੀ? ਕਾਨੂੰਨੀ ਕਾਰਵਾਈ। ਹੁਣ ਮਹਾਂਪੁਰਖ ਕਿਹੜੇ? ਜਿਨ੍ਹਾਂ ਨੇ ਛੋਟੇ ਛੋਟੇ ਬੱਚੇ ਨਹੀਂ ਬਖਸ਼ੇ। ਮਹਾਂਪੁਰਖ ਕਿਹੜੇ? ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਕਰਤੂਤਾਂ ਐਸੀਆਂ ਕੀਤੀਆਂ, ਨਾਂ ਲੈਣ ਤੋਂ ਸ਼ਰਮ ਆਉਂਦੀ ਹੈ। ਇਹਨਾਂ ਦੇ ਹੱਕ ਦੇ ਵਿੱਚ, ਬਲਾਤਕਾਰੀਆਂ ਦੇ ਹੱਕ ਦੇ ਵਿੱਚ ਇਕੱਠਾ ਕੌਣ ਹੋਇਆ? ਸਾਡੇ ਇਹੀ ਦਲਾਂ ਪੰਥਾਂ ਦੇ ਮੁਖੀ। ਤੇ ਅਜੇ ਕੀ ਕਹਿੰਦੇ ਆ, ਸਾਨੂੰ ਜੀ ਅਕਾਲ ਤਖਤ ਸਾਹਿਬ ਦਾ ਵੀ ਜਥੇਦਾਰ ਬਣਾ ਦਿੱਤਾ, ਬਣਾ ਦੇਣਾ ਚਾਹੀਦਾ ਵਾ। ਆਹ ਇੱਕ ਸਾਡਾ ਪ੍ਰਚਾਰਕ ਆ, ਚਲੋ ਮੇਰੀ ਕੁ ਉਮਰ ਦਾ ਹੀ ਆ, ਸਾਡਾ ਵੀਰ ਜੰਗ ਸਿੰਘ, ਉਹ ਅਕਸਰ ਸਟੇਜਾਂ ਤੇ ਤੁਸੀਂ ਕਹਿੰਦਾ ਸੁਣੋ ਸੁਣੋਗੇ ਕੀ ਕਹਿੰਦਾ ਉਹ ਆਮ ਮਿਸ਼ਨਰੀ ਕਾਲਜਾਂ ਬਾਰੇ ਹੋ ਜੇ, ਇਹ ਜੀ ਪਜਾਮੀਆਂ ਵਾਲਿਆਂ ਨੂੰ ਬਿਆਨ ਦੇਣਗੇ, ਤੇ ਜੇ ਚਲੋ ਪਜਾਮੀਆਂ ਵਾਲੇ ਤੇ ਹੋ ਗਏ ਮਾੜੇ, ਇਹ ਉਹੀ ਪਜਾਮੀਆਂ ਵਾਲੇ ਹੀ ਤੁਹਾਡੇ ਕੋਲੋਂ ਕੁਝ ਕੀਤਾ ਨਹੀਂ ਗਿਆ। ਤੇ ਗਿਆਨੀ ਕੁਲਦੀਪ ਸਿੰਘ ਗੜਗੱਜ, ਜਿਨ੍ਹਾਂ ਨੂੰ ਤੁਸੀਂ ਪਜਾਮੀਆਂ ਵਾਲੇ ਕਹਿੰਦੇ ਹੋ, ਉਹਨਾਂ ਪਜਾਮੀਆਂ ਵਾਲਿਆਂ ਨੇ ਇਹਨਾਂ ਨੂੰ ਹਰਜੀਤ ਰਸੂਲਪੁਰ ਵਰਗੇ ਬਹਿਰੂਪੀਆਂ ਨੂੰ ਨੱਥ ਪਾਈ, ਉਹ ਪਜਾਮੀਆਂ ਵਾਲੇ ਹੀ। ਜਿਨ੍ਹਾਂ ਨੇ ਤੁਸੀਂ ਗੱਲ ਕਰਦੇ ਹੋ ਦਲਾਂ ਪੰਥਾਂ ਦੇ ਮੁਖੀਆਂ ਦੀ, ਰਿਐਲਿਟੀ ਦੱਸਾਂ, ਉਹਨਾਂ ਦੇ ਰੋਜ਼ ਇਹਨਾਂ ਨਾਲ ਮੁਲਾਕਾਤਾਂ ਹੁੰਦੀਆਂ ਸੀ ਤੇ ਕਦੀ ਕਿਸੇ ਨੇ ਬਹਿਰੂਪੀਆ ਕਰਾਰ ਨਹੀਂ ਕੀਤਾ ਹਰਜੀਤ ਰਸੂਲਪੁਰ ਵਰਗੇ ਨੂੰ। ਹੁਣ ਇੱਕ ਮੁੱਦਾ ਜਿਹੜਾ ਭਖ ਰਿਹਾ ਵਾ, ਬਾਬਾ ਗੁਰਿੰਦਰ ਸਿੰਘ ਜੀ ਢਿੱਲੋਂ, ਜਿਹੜੇ ਰਾਧਾ ਸੁਆਮੀ ਬਿਆਸ ਸਤਸੰਗ ਡੇਰੇ ਦੇ ਮੌਜੂਦਾ ਮੁਖੀ ਆ, ਬਾਬਾ ਬਲਬੀਰ ਸਿੰਘ ਜੀ ਤੇ ਇੱਕ ਸਾਡੇ ਪ੍ਰਚਾਰਕ ਨੇ ਕਨ੍ਹਈਆ ਜੀ, ਚਲੋ ਸੋਹਣੀ ਕਥਾ ਕਰਦੇ, ਉਹਨਾਂ ਨੂੰ ਮੈਂ ਕਈ ਵਾਰੀ ਇੱਕ ਦੋ ਵਾਰੀ ਮਿਲਿਆ ਵੀ ਉਹਨਾਂ ਨੂੰ, ਮੈਂ ਦਿੱਲੀ ਸੀਸਗੰਜ ਸਾਹਿਬ ਮਿਲਿਆ ਹਾਂ, ਕਥਾ ਸਾਹਮਣੇ ਬੈਠ ਕੇ ਵੀ ਸੁਣੀ ਮੈਂ ਉਹਨਾਂ ਦੀ, ਸੋਹਣੀ ਕਥਾ ਕਰਦੇ ਆ। ਕੀ ਹੋਇਆ, ਕਨ੍ਹਈਆ ਜੀ ਜਿਹੜੇ ਸਾਡੇ ਵੀਰ ਨੇ, ਉਹ ਵੀ ਬਾਬਾ ਬਲਬੀਰ ਸਿੰਘ ਜੀ ਵੀ ਉਹ ਬਿਆਸ ਵਾਲੇ ਨੂੰ ਮਿਲੇ, ਚਲੋ ਕਿਸੇ ਨੇ ਆਵਾਜ਼ ਨਹੀਂ ਚੁੱਕੀ।
ਮੈਨੂੰ ਕੁਝ ਵੀਰਾਂ ਦੇ ਫੋਨ ਆਏ, ਆਂਦੇ ਵੀ ਤੁੜ ਸਾਹਿਬ ਇੱਥੇ ਨਹੀਂ ਤੁਹਾਡੀਆਂ ਲੱਤਾਂ ਭਾਰ ਚੱਲਦੀਆਂ। ਮੈਂ ਕਿਹਾ ਜੀ ਕਿਉਂ? ਆਂਦੇ ਵੀ ਜਦੋਂ ਇਹੀ ਬਿਆਸ ਵਾਲਾ ਬਾਬਾ ਬਿਕਰਮ ਸਿੰਘ ਮਜੀਠੀਆ ਨੂੰ ਮਿਲਣ ਗਿਆ ਥਾਣੇ ਦੇ ਵਿੱਚ, ਜੇਲ੍ਹ ਦੇ ਵਿੱਚ, ਆਂਦੇ ਤੁਸੀਂ ਉਸ ਸਮੇਂ ਬਿਆਨ ਦਿੱਤਾ ਤੇ ਬਿਆਨ ਦੇ ਕੇ ਕੀ ਕਿਹਾ ਵੀ ਇੱਕ ਨਸ਼ਾ ਤਸਕਰ ਨੂੰ ਮਿਲਣ ਪੈਂਤੀ ਮਿੰਟ ਵਾਸਤੇ ਬਿਆਸ ਡੇਰੇ ਦਾ ਮੁਖੀ ਗਿਆ, ਕੁੱਤੀ ਚੋਰਾਂ ਨਾਲ ਰਲੀ। ਇਹ ਸਟੇਟਮੈਂਟ ਮੇਰੀ ਸੀ। ਉਹ ਵਾਲੀ ਸਟੇਟਮੈਂਟ ਮੇਰੀ ਸੁਣ ਕੇ ਮੈਨੂੰ ਕੁਝ ਵੀਰਾਂ ਦੇ ਫੋਨ ਆਏ, ਆਂਦੇ ਵੀ ਉਦੋਂ ਤਾਂ ਮਜੀਠੀਏ ਦੀ ਗੱਲ ਸੀ, ਬਿਆਸ ਵਾਲਿਆਂ ਬਾਰੇ ਤੁਸੀਂ ਅਕਸਰ ਬੋਲਦੇ ਹੋ। ਆਂਦੇ ਤੁਰ ਸਾਹਿਬ ਇੱਥੇ ਤੁਹਾਡੀਆਂ ਲੱਤਾਂ ਭਾਰ ਨਹੀਂ ਚੱਲਣੀਆਂ। ਮੈਂ ਕਿਹਾ ਕਿਉਂ? ਆਂਦੇ ਇੱਥੇ ਤੁਹਾਡੇ ਦਲ ਪੰਥ ਦਾ ਬਾਬਾ ਸਤਿਕਾਰਯੋਗ ਬਾਬਾ ਬਲਬੀਰ ਸਿੰਘ ਜੀ ਹੁਣ ਰਾਧਾ ਸੁਆਮੀ ਨੂੰ ਮਿਲਿਆ ਵਾ, ਆਂਦੇ ਇੱਥੇ ਤੁਹਾਡੀਆਂ ਲੱਤਾਂ ਭਾਰ ਨਹੀਂ ਚੱਲਣੀਆਂ। ਮੈਂ ਕਿਹਾ ਲੱਤਾਂ ਭਾਰ ਚੱਲਦੀਆਂ ਵੀਰੇ, ਬੋਲਾਂਗੇ। ਹੁਣ ਮੈਨੂੰ ਪਤਾ ਵਾ ਕੁਝ ਸਾਡੇ ਵੀਰ ਇਹ ਵੀ ਸਵਾਲ ਕਰਨਗੇ, ਵੇਖੋ ਜੀ ਗੁਰੂ ਸਾਹਿਬ ਵੀ ਤੇ ਮਿਲਦੇ ਰਹੇ ਆ। ਜਿੱਦਾਂ ਸਾਡਾ ਇੱਕ ਬਾਬਾ ਪਿਛਲੇ ਮਹੀਨਿਆਂ ਦੇ ਵਿੱਚ ਕੁੰਭ ਦਾ ਮੇਲਾ ਨਹਾ ਕੇ ਆਇਆ, ਉਸ ਬਾਬੇ ਨੂੰ ਸੱਚਾ ਸਾਬਤ ਕਰਨ ਦੇ ਮਾਰੇ ਕੀ ਕਿਹਾ, ਗੁਰੂ ਸਾਹਿਬ ਵੀ ਤੇ ਜਾਂਦੇ ਰਹੇ ਆ। ਹੁਣ ਮੈਂ ਨਾਂ ਲੈਣ ਦੀ ਮੈਨੂੰ ਲੋੜ ਨਹੀਂ ਵੀ ਕਿਹੜਾ ਬਾਬਾ ਜਿਹੜਾ ਕੁੰਭ ਦਾ ਮੇਲਾ ਨਹਾ ਕੇ ਆਇਆ ਵਾ। ਨਾਂ ਲੈ ਤਾਂ ਫੇਰ ਆਖਣਗੇ ਵੀ ਕਈ ਵਾਰ ਰੌਲਾ ਪਾਉਣਗੇ, ਚਲੋ ਸਮਝਣ ਵਾਲੇ ਸਮਝ ਗਏ ਆ। ਹੁਣ ਇੱਥੇ ਵੀ ਕੁਝ ਮੈਨੂੰ ਪਤਾ ਵੀਰ ਐਸੀਆਂ ਗੱਲਾਂ ਕਰਨਗੇ, ਵੇਖੋ ਜੀ ਕਿਸੇ ਨੂੰ ਮਿਲਣਾ ਕਿਹੜੀ ਮਾੜੀ ਗੱਲ ਆ। ਕਈ ਕਹਿਣਗੇ ਗੁਰੂ ਸਾਹਿਬ ਵੀ ਤੇ ਮਿਲਦੇ ਰਹੇ, ਮਿਲਦੇ ਰਹੇ ਆ, ਅਸੀਂ ਮੁਨਕਰ ਕਦੋਂ ਆ ਕਿ ਨਹੀਂ ਮਿਲਦੇ ਰਹੇ, ਮਿਲਦੇ ਰਹੇ ਆ। ਪਰ ਗੁਰੂ ਸਾਹਿਬ ਮਿਲ ਕੇ ਸਮਝਾਉਂਦੇ ਵੀ ਰਹੇ ਆ, ਸਿੱਧਾ ਜਾ ਕੇ ਸਨਮਾਨਿਤ ਨਹੀਂ ਕਰ ਦਿੰਦੇ ਰਹੇ। ਜਿੱਦਾਂ ਅੱਜ ਸਾਡੇ ਬਾਬੇ, ਮੈਂ ਬਾਬਾ ਜੀ ਦੀ ਵੀਡੀਓ ਵੇਖੀ ਬਾਬਾ ਬਲਬੀਰ ਸਿੰਘ ਜੀ ਦੀ, ਉਹਨਾਂ ਨੂੰ ਇੱਕ ਥੈਲੇ ਦੇ ਵਿੱਚ ਜਿਹਦੇ ਵਿੱਚ ਬੁੱਢਾ ਦਲ ਦਾ ਇਤਿਹਾਸ ਆ, ਉਹ ਕਿਤਾਬਾਂ ਦਿੱਤੀਆਂ। ਮਹਾਰਾਜਾ ਰਣਜੀਤ ਸਿੰਘ ਜੀ ਦਾ ਇਤਿਹਾਸ ਆ ਸ਼ੇਰੇ ਪੰਜਾਬ ਦਾ, ਉਹ ਕਿਤਾਬਾਂ ਦਿੱਤੀਆਂ। ਯਾਰ ਤੁਹਾਡੀਆਂ ਕਿਤਾਬਾਂ ਉਹ ਪੜ੍ਹ ਲੈਣਗੇ ਜਿਹੜੇ ਆਪ ਗੁਰੂ ਗ੍ਰੰਥ ਸਾਹਿਬ ਦੇ ਸ਼ਰੀਕ ਬਣ ਕੇ ਬਹਿ ਗਏ ਆ। ਸਵਾਲ ਪੁੱਛਾਂ ਇੱਕ ਮੈਂ, ਤੁਹਾਡੇ ਦੁਆਰਾ ਦਿੱਤੀਆਂ ਕਿਤਾਬਾਂ ਕੀ ਉਹ ਪੜ੍ਹਨਗੇ ਜਿਹੜੇ ਆਪ ਗੁਰੂ ਗ੍ਰੰਥ ਸਾਹਿਬ ਦੇ ਸ਼ਰੀਕ ਬਣੇ ਆ? ਜਿਨ੍ਹਾਂ ਨੇ ਆਪ ਆਪਣੀਆਂ ਕਿਤਾਬਾਂ ਸਾਰ ਬਚਨ, ਮੈਂ ਤੇ ਬੜੀ ਵਾਰੀ ਬੇਨਤੀ ਕੀਤੀ ਆ, ਜਿਨ੍ਹਾਂ ਨੇ ਸ਼ਰੇਆਮ ਗੁਰੂ ਗ੍ਰੰਥ ਸਾਹਿਬ ਬਾਰੇ ਟਿੱਪਣੀ ਕਰਕੇ ਕਿਹਾ ਵਾ ਵੀ ਅੱਖਰ ਗੁਰੂ ਨਹੀਂ ਹੋ ਸਕਦੇ, ਕਿ ਉਹ ਵਾਲੇ ਬਾਬੇ ਤੁਹਾਡੀਆਂ ਕਿਤਾਬਾਂ ਤੋਂ ਕੀ ਲੈਣਗੇ ਯਾਰ? ਤੇ ਜੇ ਤੁਹਾਡੀ ਗੱਲ ਨੂੰ ਸੱਚਾ ਮੰਨ ਵੀ ਲਓ, ਗੱਲ ਮੇਰੀ ਧਿਆਨ ਨਾਲ ਸੁਣਿਓ ਕਿ ਗੁਰੂ ਸਾਹਿਬ ਤੁਸੀਂ ਕਹਿੰਦੇ ਹੋ ਵੀ ਮਿਲਦੇ ਰਹੇ ਆ, ਤੇ ਗੁਰੂ ਸਾਹਿਬ ਮਿਲ ਕੇ ਸਮਝਾਉਂਦੇ ਰਹੇ ਆ, ਹਾਂ ਕੰਮ ਨਹੀਂ ਕਰਦੇ ਰਹੇ ਜਿਹੜੇ ਅੱਜ ਕੰਮ ਸਾਡੇ ਬਾਬੇ ਕਰ ਰਹੇ ਆ। ਬਾਬਾ ਸਾਡਾ ਮਿਲਣ ਗਿਆ, ਉਹ ਬਾਬਾ ਆਇਆ ਰਾਧਾ ਸੁਆਮੀ, ਤੇ ਜੇ ਗੁਰੂ ਸਾਹਿਬ ਦੀ ਰੀਸ ਹੀ ਕਰਨੀ ਆ ਵੀ ਗੁਰੂ ਸਾਹਿਬ ਹੀ ਮਿਲਦੇ ਰਹੇ ਆ, ਤੇ ਬਾਬਾ ਬਲਬੀਰ ਸਿੰਘ ਜੀ ਤੁਸੀਂ ਸਮਝਾਉਂਦੇ ਹੋ ਉਸ ਸਮੇਂ ਕਿ ਮੇਰੇ ਵੀਰ ਗੁਰਿੰਦਰ ਸਿੰਘ ਜਿਹੜੀਆਂ ਲੋਕਾਂ ਦੀਆਂ ਜ਼ਮੀਨਾਂ ਤੇ ਧੱਕੇ ਨਾਲ ਕਬਜ਼ੇ ਕਰ ਰਹੇ ਆ, ਕਰਨੇ ਛੱਡ ਦੇ।
ਸਾਡਾ ਵੀ ਸਿਰ ਅੱਜ ਬਾਬਾ ਬਾਬਾ ਬਲਬੀਰ ਸਿੰਘ ਜੀ ਅਗਾੜੀ ਝੁਕਦਾ ਵੀ ਬੜਾ ਸੋਹਣਾ ਕੰਮ, ਸ਼ਲਾਘਾਯੋਗ ਕਦਮ ਚੁੱਕ ਰਹੇ ਆ। ਸਾਡਾ ਵੀ ਸਿਰ ਝੁਕਦਾ, ਸਾਡਾ ਵੀ ਸਿਰ ਝੁਕਦਾ। ਤੁਹਾਡੇ ਸਾਹਮਣੇ ਇੱਕ ਫੋਟੋ ਅਸੀਂ ਐਡ ਕਰਕੇ ਲਾ ਦਿਆਂਗੇ, ਜਿਹਦੇ ਵਿੱਚ ਬਾਬਾ ਗੁਰਿੰਦਰ ਸਿੰਘ ਢਿੱਲੋਂ ਬਿਆਸ ਡੇਰੇ ਦੇ ਮੁਖੀ ਨੇ ਆਪਣੇ ਸਿਰ ਦੇ ਉੱਤੇ ਟੋਪੀ ਪਾਈ ਹੈ। ਬਾਬਾ ਜੀ ਤੁਸੀਂ ਸਮਝਾ ਦਿੰਦੇ ਕਿ ਇਹ ਟੋਪੀ ਪਾਉਣਾ ਸਿੱਖ ਦਾ ਕੰਮ ਨਹੀਂ, ਸਿੱਖ ਦਾ ਕੰਮ ਆ ਦਸਤਾਰ, ਸਾਬਤ ਸੂਰਤ ਦਸਤਾਰ ਸਿਰਾ, ਇਹ ਸਿੱਖ ਦਾ ਕੰਮ ਆ। ਸਮਝਾ ਦਿੰਦੇ, ਸਮਝਾ ਦਿੰਦੇ ਬਾਬਾ ਜੀ ਤੁਸੀਂ। ਜਿੱਥੇ ਗੁਰਦੁਆਰਾ ਬੰਗਲਾ ਸਾਹਿਬ ਦੇ ਹੈਡ ਗ੍ਰੰਥੀ ਸਤਿਕਾਰਯੋਗ ਸਿੰਘ ਸਾਹਿਬ ਗਿਆਨੀ ਰਣਜੀਤ ਸਿੰਘ ਜੀ ਅਰਦਾਸ ਕਰ ਰਹੇ ਆ, ਇਹ ਬਿਆਸ ਵਾਲਾ ਬਾਬਾ ਜਿੱਥੋਂ ਤੱਕ ਮੈਨੂੰ ਪਤਾ ਵਾ ਅੱਖਾਂ ਦੇ ਖੋਪੇ ਵੀ ਲਾਏ ਆ, ਐਨਕਾਂ ਵੀ ਲਾਈਆਂ ਵਾ, ਤੇ ਅਰਦਾਸ ਹੁੰਦੀ ਰਹੀ, ਬਾਬੇ ਰਾਧਾ ਸੁਆਮੀ ਨੇ ਪਰਵਾਹ ਹੀ ਨਹੀਂ ਕੀਤੀ, ਸਿੱਧਾ ਹੀ ਅੰਦਰ ਗਏ ਬਾਬਾ ਜੀ ਤੇ ਅੰਦਰ ਜਾ ਕੇ ਮੱਥਾ ਟੇਕਿਆ, ਮੱਥਾ ਟੇਕ ਕੇ ਬਾਹਰ ਨਿਕਲ ਆਏ। ਬਾਬਾ ਜੀ ਸਮਝਾਉਂਦੇ ਉਸ ਸਮੇਂ ਵੀ ਜਿੱਥੇ ਅਰਦਾਸ ਹੋ ਰਹੀ ਹੋਵੇ ਘੱਟੋ ਘੱਟ ਬਹੁਤਾ ਸਮਾਂ ਨਹੀਂ, ਪੰਜ ਮਿੰਟ ਤਾਂ ਤੁਸੀਂ ਵੇਟ ਕਰ ਹੀ ਸਕਦੇ ਹੋ ਨਾ, ਵੱਧ ਤੋਂ ਵੱਧ ਅਰਦਾਸ ਲਾਸਟ ਤੇ ਪਹੁੰਚ ਗਈ ਸੀ, ਅਰਦਾਸ ਸਮਾਪਤ ਹੁੰਦੀ, ਪੰਜ ਮਿੰਟ ਨੀਚੇ ਬੈਠ ਜਾਂਦੇ ਸੰਗਤ ਦੇ ਵਿੱਚ, ਸੰਗਤ ਦੇ ਵਿੱਚ ਪੰਜ ਮਿੰਟ ਬੈਠਦੇ, ਹੁਕਮਨਾਮਾ ਹੁੰਦਾ, ਮੱਥਾ ਟੇਕ ਲੈਂਦੇ, ਨਤਮਸਤਕ ਹੋ ਲੈਂਦੇ। ਲੇਕਿਨ ਬਾਬੇ ਨੇ ਇਹ ਨਹੀਂ ਜ਼ਰੂਰੀ ਸਮਝਿਆ ਵੀ ਅਰਦਾਸ ਹੋ ਰਹੀ ਹੈ। ਬਾਬੇ ਨੇ ਸਿੱਧਾ ਜਾ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਵਿੱਚ ਅਰਦਾਸ ਹੁੰਦੀ ਨੇ ਮੱਥਾ ਟੇਕਿਆ। ਹੁਣ ਇੱਥੇ ਕੁਝ ਭੇਡਾਂ ਇਹ ਵੀ ਸਵਾਲ ਕਰਨਗੀਆਂ ਸਾਨੂੰ ਵੀ ਵੇਖੋ ਜੀ ਮੱਥਾ ਟੇਕਿਆ ਤਾਂ ਹੈ ਨਾ, ਸਾਨੂੰ ਇਹ ਵੀ ਕਹਿਣਗੇ ਤੁਹਾਨੂੰ ਕੀ ਇਤਰਾਜ਼ ਹੈ, ਸਾਨੂੰ ਇਤਰਾਜ਼ ਕੋਈ ਨੀ ਗਾ, ਤੁਸੀਂ ਕਹਿੰਦੇ ਮੱਥਾ ਟੇਕਿਆ ਤਾਂ ਹੈ ਨਾ, ਤੇ ਮੱਥਾ ਟੇਕ ਕੇ ਅਹਿਸਾਨ ਕਿਹਦੇ ਉੱਤੇ ਕੀਤਾ, ਨਾ ਟੇਕਦਾ। ਵੈਸੇ ਵੀ ਗੁਰੂ ਗ੍ਰੰਥ ਸਾਹਿਬ ਨੂੰ ਸਮਝ ਕੀ ਰਹੇ ਆ ਇਹ, ਜਿਹੜੇ ਆਪ ਗੁਰੂ ਗ੍ਰੰਥ ਸਾਹਿਬ ਦਾ ਸ਼ਰੀਕਾ ਕਰਕੇ ਆਪ ਗੁਰੂ ਗ੍ਰੰਥ ਸਾਹਿਬ ਦੇ ਦੁਸ਼ਮਣ ਬਣ ਕੇ ਬਹਿ ਗਏ, ਗੁਰੂ ਗ੍ਰੰਥ ਸਾਹਿਬ ਨੂੰ ਕਾਪੀ ਕਿਤਾਬ ਸਮਝ ਰਹੇ ਆ। ਮੇਰੀ ਗੱਲ ਨੂੰ ਕੋਈ ਦੂਜੇ ਬੰਨੇ ਖੜੇ ਵੀ ਮੈਂ ਇਹ ਗੱਲ ਕਹਿ ਰਿਹਾ ਵੀ ਕੋਈ ਦਲ ਪੰਥ ਮਾੜਾ ਨਹੀਂ, ਬੁੱਢਾ ਦਲ ਦਾ ਪਹਿਲਾਂ ਵੀ ਸਤਿਕਾਰ ਸੀ, ਤਰਨਾ ਦਲ ਦਾ ਵੀ ਸਤਿਕਾਰ ਆ, ਬਿਧੀ ਚੰਦ ਸੰਪਰਦਾ ਉਹਦਾ ਵੀ ਸਤਿਕਾਰ, ਦਮਦਮੀ ਟਕਸਾਲ ਦਾ ਸਤਿਕਾਰ ਆ, ਮਿਸ਼ਨਰੀ ਕਾਲਜਾਂ ਦਾ ਸਤਿਕਾਰ ਆ, ਹੋਰ ਸਾਡੀਆਂ ਸੰਸਥਾਵਾਂ ਕੋਈ ਕਮੇਟੀਆਂ, Delhi committee, Shiromani committee, S G P C, Haryana committee, ਸਾਰਿਆਂ ਦਾ ਸਤਿਕਾਰ ਆ, ਮਾੜਾ ਕੋਈ ਨਹੀਂ। ਪਰ ਮਾੜਾ ਉਹ ਕੰਮ ਆ ਵੀ ਜਿੱਥੇ ਆਪਣੇ ਗੁਰੂ ਦਾ ਸਿਧਾਂਤ ਭੁੱਲ ਕੇ ਤੁਸੀਂ ਜਾ ਕੇ ਉਹਨਾਂ ਦੇਹਧਾਰੀ ਗੁਰੂ ਡੰਮ ਜਿਹੜੇ ਆਪਣੇ ਆਪ ਨੂੰ ਗੁਰੂ ਗ੍ਰੰਥ ਸਾਹਿਬ ਤੋਂ ਸ਼ਰੀਕ ਮੰਨ ਕੇ ਬਹਿ ਗਏ, ਯਾਰ ਉਹਨਾਂ ਨਾਲ ਤੁਸੀਂ ਮੁਲਾਕਾਤਾਂ ਕਰਦੇ ਫਿਰਦੇ ਹੋ, ਕਿੱਡੇ ਕੁ ਕੰਮ ਸਹੀ ਹੈ ਯਾਰ। ਕਦੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ, ਕਦੀ ਬੇਅਦਬੀ ਤੇ ਨਹੀਂ ਅਸੀਂ ਪਹੁੰਚੇ ਵੀ ਬੇਅਦਬੀ ਹੋ ਗਈ ਯਾਰ। ਬਾਬਿਆਂ ਨੇ ਬਲਾਤਕਾਰ ਕੀਤੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ, ਯਾਰ ਸਾਰੇ ਇਕੱਠੇ ਹੋ ਕੇ ਚਲ ਗਏ। ਇਹੀ ਬਾਬੇ ਸੀ ਨਾ ਜਿਹੜੇ ਕਹਿੰਦੇ ਵੀ ਜਿਹੜਾ ਇਹਨਾਂ ਮਹਾਂਪੁਰਖਾਂ ਦੀ ਨਿੰਦਿਆ ਕਰੂਗਾ ਉਹਦੇ ਉੱਤੇ ਕੀ ਕਰਾਂਗੇ, ਕਾਨੂੰਨੀ ਕਾਰਵਾਈ, ਮਹਿਰੋਂ ਨੂੰ ਨੱਥ ਪਾਵਾਂਗੇ। ਬਾਬਾ ਜੀ, ਕੰਚਨ ਕੁਮਾਰੀ, ਕਮਲ ਕੌਰ ਭਾਬੀ, ਅੰਮ੍ਰਿਤਪਾਲ ਮਹਿਰੋਂ ਹੋਣਾਂ ਨੇ ਜਿਹਨੂੰ ਸੋਧਾ ਲਾਇਆ, ਗੰਦਗੀ ਨੂੰ ਖਤਮ ਕੀਤਾ, ਇਸੇ ਬਾਬੇ ਨੇ ਕਿਹਾ ਵੀ ਔਰਤ ਤੇ ਹੱਥ ਨਹੀਂ ਚੁੱਕਣਾ ਚਾਹੀਦਾ। ਯਾਰ ਔਰਤ ਇਹ ਹੋਊਗੀ ਵੀ ਜਿਹੜੀ ਲੋਕਾਂ ਨੂੰ ਮਤਲਬ ਮਾੜੀ ਸਿੱਖਿਆ ਦੇਵੇ, ਕੋਈ ਗੰਦਗੀ ਪ੍ਰਮੋਟ ਕਰੇ। ਉਹ ਮਰੀ, ਮਰਨ ਤੋਂ ਬਾਅਦ ਇੱਕ ਵੀਡੀਓ ਵੀ ਉਹ ਬੀਬੀ ਦੀ ਵਾਇਰਲ ਹੋ ਗਈ। ਯਾਰ ਸਵਾਲ ਇਹ ਪੈਦਾ ਹੁੰਦਾ, ਗੰਦ ਪਾਉਣ ਵਾਲਿਆਂ ਦੇ ਕੋਲੋਂ ਅਸੀਂ ਕੀ ਸੇਧ ਲੈ ਰਹੇ ਹਾਂ? ਜਿਹੜੀਆਂ ਆਪ ਔਰਤਾਂ ਵਾ, ਦੂਜੀਆਂ ਔਰਤਾਂ ਨੂੰ ਕੀ ਸਿੱਖਿਆ ਦੇਣਗੀਆਂ ਉਹ? ਤੇ ਉਸ ਬੀਬੀ ਦੇ ਹੱਕ ਦੇ ਵਿੱਚ ਬਾਬਾ ਜੀ ਨੇ ਬਿਆਨ ਦਿੱਤਾ। ਕੀ ਬਿਆਨ? ਵੀ ਔਰਤ ਨੂੰ ਮਾਰਨਾ ਨਹੀਂ ਸੀ ਚਾਹੀਦਾ। ਮੈਂ ਤੇ ਬੜੀ ਵਾਰੀ ਬੇਨਤੀ ਕੀਤੀ, ਇੱਕ ਕਾਂ ਮਾਰ ਕੇ ਕੰਧ ਤੇ ਟੰਗ ਦਿੱਤਾ ਜਾਵੇ ਨਾ, ਤੇ ਬਾਕੀ ਦੇ ਕਾਂ ਆਪਣੇ ਆਪ ਉਹਨਾਂ ਦੇ ਵਿੱਚ ਭੜਥੂ ਪਿਆ ਰਹਿੰਦਾ ਵਾ। ਜਿੱਦਾਂ ਹੁਣ ਸਾਡੇ ਸਿੰਘ ਉਹ ਜਾ ਰਹੇ ਆ, ਜਿਹੜੇ ਬਾਬੇ ਪਖੰਡ ਕਰ ਰਹੇ, ਸਿਰ ਫੇਰਦੇ ਆ ਫਕਰਾਂ ਫਕੀਰਾਂ ਨਾਲ ਲੈ ਕੇ, ਉਹਨਾਂ ਨੂੰ ਸਾਡੇ ਸਿੰਘ ਹੁਣ ਠੱਲ ਪਾ ਰਹੇ ਆ। ਅਸੀਂ ਆਖੀਏ ਵੇਖੋ ਜੀ ਇੱਕ ਨੂੰ ਠੱਲ ਪਾਇਆ ਕੀ ਹੋ ਜੂ, ਅੱਜ ਇੱਕ ਨੂੰ ਠੱਲ ਪਾਈ ਆ, ਇੱਕ ਵੱਲ ਵੇਖ ਕੇ ਹੌਲੀ ਹੌਲੀ ਬਾਕੀ ਦੇ ਚਾਰ ਵੀ ਸੁਧਰਨਗੇ, ਚਾਰ ਸੁਧਰਨਗੇ, ਚੌਂ ਦੇ ਮਨ ਦੇ ਵਿੱਚ ਡਰ ਹੋਏਗਾ, ਵੇਖੋ ਵੇਖੀ ਬਾਕੀ ਹੋਰ ਸੁਧਰਨਗੇ। ਇਹ ਨੀ ਗੱਲ ਹੁੰਦੀ ਇੱਕ ਨੂੰ ਮਾਰਿਆ ਕੀ ਹੁੰਦਾ ਵਾ, ਹੁੰਦਾ ਵਾ ਬਹੁਤ ਕੁਝ ਹੁੰਦਾ ਬਾਬਾ ਜੀ। ਤੁਸੀਂ ਸਾਡੇ ਸਤਿਕਾਰਯੋਗ ਜੀ, ਕਿਤੇ ਉਹ ਮਾਫ ਕਰਨਾ ਜਿਹੜੀ ਮੈਂ ਸ਼ਬਦਾਵਲੀ ਆ, ਮੈਂ ਗੱਲ ਕਹਿਣੀ ਹੀ ਨਹੀਂ ਚਾਹੁੰਦਾ। ਤੁਸੀਂ ਸਾਡੇ ਚਲੋ ਵੱਡੇ ਜੇ, ਸਾਡੇ ਦਾਦਾ ਜੀ ਸਮਾਨ ਜੇ, ਉਮਰ ਦੀ ਗੱਲ ਕਰੀਏ, ਅਹੁਦੇ ਦੀ ਗੱਲ ਕਰੀਏ, ਤੁਸੀਂ ਬੁੱਢਾ ਦਲ ਦੇ ਮੌਜੂਦਾ ਮੁਖੀ ਹੋ। ਇਹ ਗੱਦੀ ਉਹ ਗੱਦੀ ਆ ਜਿਸ ਗੱਦੀ ਤੇ ਕਿਤੇ ਇੱਕ ਸਮੇਂ ਤੇ ਸਿਰ ਝੁਕਦਾ ਵਾ, ਅਕਾਲੀ ਬਾਬਾ ਫੂਲਾ ਸਿੰਘ ਹੁਣੀ ਰਹੇ। ਇਹ ਉਹ ਗੱਦੀ ਆ ਜਿਸ ਗੱਦੀ ਤੇ ਕਿਤੇ ਬਾਬਾ ਹਨੂਮਾਨ ਸਿੰਘ ਜੀ ਹੁਣੀ ਰਹੇ। ਅੱਜ ਉਸ ਗੱਦੀ ਤੇ ਬੈਠ ਕੇ, ਬੁੱਢਾ ਦਲ ਦੇ ਮੁਖੀ ਦੀ ਗੱਦੀ ਤੇ ਬੈਠ ਗਏ ਗੱਦੀ ਤੇ, ਤੇ ਬਾਬਾ ਜੀ ਥੋੜੀ ਜਿਹੀ ਪੰਥ ਦੀ ਲਾਜ ਰੱਖ ਲਈਏ। ਬਾਬਾ ਬਲਬੀਰ ਸਿੰਘ ਜੀ ਨਾਲ ਮੇਰਾ ਕੋਈ ਨਿੱਜੀ ਵੈਰ ਨਹੀਂ ਹੈ, ਸਾਡੇ ਸਤਿਕਾਰਯੋਗ ਨੇ। ਉੱਥੇ ਦਿੱਲੀ ਦੀ ਗੱਲ ਆ, ਜਦੋਂ ਦਿੱਲੀ ਫਤਿਹ ਦਿਵਸ ਦੋ ਹਜ਼ਾਰ ਪੱਚੀ ਦਾ ਦਿੱਲੀ ਫਤਿਹ ਦਿਵਸ, ਤੇ ਮੈਂ ਬਾਬਾ ਬਲਬੀਰ ਸਿੰਘ ਨੂੰ ਆਪ ਜਾ ਕੇ ਫਤਿਹ ਬੁਲਾ ਕੇ ਆਇਆ ਹਾਂ, ਮੇਰਾ ਕੋਈ ਨਿੱਜੀ ਵੈਰ ਨਹੀਂ ਹੈ। ਪਰ ਇਹ ਗੱਲ ਬਹੁਤ ਕਿਤੇ ਨਾ ਕਿਤੇ ਗਲਤ ਹੁੰਦੀ ਆ ਕਿ ਜਿਹੜਾ ਇਹਨਾਂ ਨੂੰ ਜਾ ਕੇ ਮਿਲਣਾ, ਜਿਹੜੇ ਗੁਰੂ ਗ੍ਰੰਥ ਸਾਹਿਬ ਦੇ ਸ਼ਰੀਕ ਬਣ ਕੇ ਬਹਿ ਗਏ, ਜਿਨ੍ਹਾਂ ਦੀਆਂ ਰੋਜ਼ ਬੀਜੇਪੀ ਨਾਲ, ਆਰ ਐਸ ਐਸ ਨਾਲ ਜਿਨ੍ਹਾਂ ਦੀਆਂ ਰੋਜ਼ ਮੁਲਾਕਾਤਾਂ ਹੁੰਦੀਆਂ ਵਾ, ਜਿਹੜੇ ਨਾਮਧਾਰੀ ਆਪਣੇ ਆਪ ਨੂੰ ਰੋਜ਼ ਕਹਿੰਦੇ ਹੋਣ ਵੀ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਨਹੀਂ ਮੰਨਦੇ, ਸਾਡਾ ਬਾਬਾ ਗੁਰੂ ਆ, ਉਹਨਾਂ ਨਾਲ ਮੀਟਿੰਗਾਂ ਹੁੰਦੀਆਂ ਇਹਨਾਂ ਦੀਆਂ, ਰੋਜ਼ ਜੱਫੀਆਂ ਪੈਂਦੀਆਂ ਵਾ। ਜਿਹੜੇ ਨਿਰੰਕਾਰੀ ਮੰਡਲੀ, ਨਕਲੀ ਨਿਰੰਕਾਰੀ, ਜਿਨ੍ਹਾਂ ਨੂੰ ਆਮ ਭਾਸ਼ਾ ਦੇ ਵਿੱਚ ਨਰਕਧਾਰੀਏ ਕਹਿੰਦੇ ਆ, ਉਹ ਨਰਕਧਾਰੀਏ, ਉਹਨਾਂ ਦੇ ਨਾਲ ਇਹ ਬਿਆਸ ਵਾਲਿਆਂ ਦੀਆਂ ਰੋਜ਼ ਮੁਲਾਕਾਤਾਂ ਹੋਣ, ਤੇ ਤੁਸੀਂ ਅਜੇ ਵੀ ਇਹਨਾਂ ਨੂੰ ਸਨਮਾਨਿਤ ਕਿੱਦਾਂ ਕਰੋ?
ਕਿਵੇਂ ਸਨਮਾਨਿਤ ਕੀਤਾ ਗਿਆ। ਆ ਜੀ ਬੁੱਢਾ ਦਲ ਦਾ ਇਤਿਹਾਸ ਆ, ਪੜ੍ਹ ਲਿਓ। ਯਾਰ ਤੁਹਾਡੇ ਇਤਿਹਾਸ ਨੂੰ ਕੀ ਕਰਨਾ ਉਹਨਾਂ, ਉਹਨੂੰ ਸਮਝਾਓ ਭਰਾ ਆਹ ਕੰਮ ਨਾ ਕਰ, ਪ੍ਰਚਾਰ ਕਰ ਸਿੱਖੀਜ਼ਮ ਦਾ, ਗੁਰੂ ਗ੍ਰੰਥ ਸਾਹਿਬ ਦਾ ਪ੍ਰਚਾਰ ਕਰ। ਜਿੱਦਾਂ ਮਸ਼ਕੀਨ ਜੀ ਨੇ ਇਹਨਾਂ ਬਾਰੇ ਬਚਨ ਪਹਿਲਾਂ ਕੀਤਾ ਸੀ ਕਿ ਪੜ੍ਹਦੇ ਗੁਰਬਾਣੀ ਆ ਤੇ ਗੁਰੂ ਆਪ ਬਣੇ ਹੋਏ ਆ, ਵਿਆਖਿਆ ਗੁਰਬਾਣੀ ਦੀ ਕਰਕੇ ਗੁਰੂ ਹੋਣ ਦੀ ਮੋਹਰ ਆਪਣੇ ਆਪ ਤੇ ਲਾਈ ਹੈ। ਯਾਰ ਜਦੋਂ ਤੁਸੀਂ ਜਾ ਕੇ ਸਾਡੇ ਸੰਤ ਸਮਾਜਾਂ ਦੇ ਮੁਖੀ ਜਾ ਕੇ ਇਹਨਾਂ ਨੂੰ ਮਿਲਣਗੇ ਤੇ ਆਮ ਬੰਦੇ ਨੇ ਤੇ ਆਪਣੇ ਆਪ ਭੱਜਦੇ ਜਾਣਾ ਵਾ ਕਿ ਸਾਡੇ ਦਲਾਂ ਪੰਥਾਂ ਦੇ ਮੁਖੀ ਜਾ ਕੇ ਮਿਲ ਰਹੇ ਆ। ਕਿੱਧਰ ਨੂੰ ਗੱਲ ਗਈ? ਲੱਗਦਾ ਨਹੀਂ ਵੀ ਕਿੱਡੀ ਗਹਿਰਾਈ ਦੇ ਖੱਡ ਦੇ ਵਿੱਚ ਅਸੀਂ ਕੌਮ ਨੂੰ ਸੁੱਟ ਰਹੇ ਹਾਂ। ਅਜੇ ਇਸ ਗੱਲ ਦਾ ਵੀ ਰੌਲਾ ਵਾ ਵੀ ਇਸ ਬਾਬ ਇਹਨਾਂ ਬਾਬਾ ਨੂੰ ਬਾਬਿਆਂ ਨੂੰ ਅਕਾਲ ਤਖਤ ਸਾਹਿਬ ਦੇ ਜਥੇਦਾਰ ਲਾ ਦਿਓ। ਜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਲਾਤਾ ਕਿੱਡੀ ਗਹਿਰੀ ਖੱਡ 'ਚ ਸੁੱਟਣਗੇ। ਮੇਰਾ ਕਿਸੇ ਦੇ ਨਾਲ ਕੋਈ ਨਿੱਜੀ ਵੈਰ ਨਹੀਂ, ਨਾ ਮੇਰਾ ਨਿੱਜੀ ਵੈਰ ਬਾਬੇ ਬਲਬੀਰ ਸਿੰਘ ਜੀ ਨਾਲ, ਸਗੋਂ ਮੇਰਾ ਬੜਾ ਪਿਆਰ ਹੈ, ਮਿਲਦੇ ਅਸੀਂ ਉਹਨਾਂ ਨੂੰ। ਤੇ ਨਾ ਮੇਰੀ ਕੋਈ ਦੁਸ਼ਮਣੀ ਬਿਆਸ ਵਾਲੇ ਗੁਰਿੰਦਰ ਸਿੰਘ ਬਾਬੇ ਢਿੱਲੋਂ ਨਾਲ, ਤੇ ਨਾ ਹੀ ਮੇਰੀ ਦੁਸ਼ਮਣੀ ਆ ਜਿਹੜਾ ਇੱਕ ਸਾਡੇ ਬਾਲਸਰਾਏ ਪਿੰਡ ਦਾ ਇੱਕ ਢਾਡੀ ਸਿੰਘ ਆ, ਜਿਹਦੀ ਦਾੜੀ ਕਦੀ ਚਿੱਟੀ ਹੋ ਜਾਂਦੀ ਹੈ, ਕਦੀ ਅਗਲੇ ਦਿਨ ਹੀ ਕਾਲੀ ਹੋ ਜਾਂਦੀ ਆ, ਨਹਿਰੋਂ ਲੈ ਕੇ ਫਿਰਦਾ ਜਦੋਂ। ਹੁਣ ਨਹਿਰੋਂ ਲੈ ਕੇ ਕਿਹਦੀ ਮੈਂ ਗੱਲ ਕਰਦਾ ਵਾਂ, ਇਹ ਮੈਨੂੰ ਦੱਸਣ ਦੀ ਲੋੜ ਨਹੀਂ। ਉਹ ਕਿੱਡਾ ਇਹਨਾਂ ਨੇ ਬਿਆਸ ਵਾਲਿਆਂ ਦੇ ਹੱਕ 'ਚ ਭੁਗਤ ਰਿਹਾ ਸੀ। ਪਹਿਲਾਂ ਮੈਂ ਬੜੀ ਸਪੋਰਟ ਕਰਦਾ, ਅਜੇ ਵੀ ਕਰਦਾ ਵਾਂ, ਇਹ ਨਹੀਂ ਇਹ ਨਹੀਂ ਵੀ ਅਜੇ ਨਹੀਂ ਕਰਦਾ। ਜਦੋਂ ਕੋਈ ਪੰਥ ਦਾ ਚੰਗਾ ਮੁੱਦਾ ਅਜੇ ਵੀ ਚੁੱਕਦਾ, ਅਜੇ ਵੀ ਸਪੋਰਟ ਕਰਦਾ ਉਹਦੀ ਮੈਂ। ਉਹ ਕੁੱਲਰ ਪੀਜੇ ਵਾਲਿਆਂ ਨੂੰ ਨੱਥ ਪਾਈ ਜਾ ਕੇ ਮੈਂ ਸਪੋਰਟ ਕੀਤੀ। ਬੰਟੀ ਬਾਬਾ ਸਿਰ ਫੇਰਦਾ ਸੀ ਜਾ ਕੇ, ਪਖੰਡ ਕਰਦਾ ਸੀ, ਉਹਨੂੰ ਜਾ ਕੇ ਉਹਨਾਂ ਵਿਚਾਰ ਕੀਤੀ, ਨੱਥ ਪਾਈ, ਉਦੋਂ ਮੈਂ ਉਹਨਾਂ ਦੇ ਹੱਕ 'ਚ ਬੋਲਿਆ। ਪਰ ਜਿੱਥੇ ਗੁਰੂ ਘਰ ਦੇ ਢਾਡੀ ਆ ਉਹ, ਤੇ ਯਾਰ ਡੇਰਿਆਂ ਨੂੰ ਤੁਸੀਂ ਪ੍ਰਮੋਟ ਕਰਨ ਲੱਗ ਪਓ, ਬਾਬਾ ਜੀ ਇਹ ਕੰਮ ਚੰਗੇ ਨਹੀਂ ਆ। ਪਰ ਬੇਨਤੀ ਹੈ ਵੀ ਜੇ ਮਿਲਣਾ ਹੁੰਦਾ ਕਿਸੇ ਨੂੰ, ਕਿਸੇ ਨੂੰ ਸਮਝਾ ਕੇ ਆਇਆ ਕਰੋ, ਇਹਦਾ ਸਨਮਾਨਿਤ ਕਰਨੇ ਕੋਈ ਚੰਗੀ ਗੱਲ ਨਹੀਂ ਆ। ਤੁਹਾਡੇ ਵੱਲ ਅੱਜ ਦੁਨੀਆ ਵੇਖੇਗੀ ਵੀ ਸਟੇਜਾਂ ਤੇ ਬੋਲਣ ਵਾਲੇ ਐੜੇ ਐੜੇ ਬੁਲਾਰੇ, ਸਟੇਜਾਂ ਤੇ ਬੋਲਣ ਵਾਲੇ ਐੜੇ ਐੜੇ ਦਲਾਂ ਪੰਥਾਂ ਦੇ ਮੁਖੀ, ਜੇ ਉਹ ਜਾ ਕੇ ਇਹਨਾਂ ਨੂੰ ਮਿਲ ਰਹੇ ਆ, ਅਸੀਂ ਕਿਉਂ ਨਾ ਜਾਈਏ? ਕੀ ਲੱਗਦਾ ਉਹਨਾਂ ਲੋਕਾਂ ਦਾ ਧਿਆਨ ਕਦੀ ਯਾਰ ਸ਼੍ਰੀ ਹਜ਼ੂਰ ਸਾਹਿਬ ਵੱਲ ਨੂੰ ਹੋਊਗਾ? ਕਿ ਉਹਨਾਂ ਲੋਕਾਂ ਦਾ ਧਿਆਨ ਕਦੀ ਫਤਿਹਗੜ੍ਹ ਸਾਹਿਬ ਵੱਲ ਨੂੰ ਹੋਊਗਾ? ਕਦੀ ਦਰਬਾਰ ਸਾਹਿਬ ਵਾਲੇ ਬੰਨੇ, ਗੋਇੰਦਵਾਲ ਸਾਹਿਬ ਬੰਨੇ ਬੰਨੇ ਹੋਊਗਾ? ਕਦੀ ਨਹੀਂ। ਉਹਨਾਂ ਨੇ ਇਹ ਕਹਿਣਾ ਸਾਡੇ ਦਲਾਂ ਪੰਥਾਂ ਦੇ ਮੁਖੀ ਮਿਲਦੇ, ਅਸੀਂ ਮਿਲ ਗਏ ਜਾ ਕੇ। ਅੱਗੇ ਤੋਂ ਧਿਆਨ ਰੱਖਿਆ ਕਰੋ, ਕਿਸੇ ਨੂੰ ਮਿਲਣਾ ਮਾੜੀ ਗੱਲ ਨਹੀਂ, ਪਰ ਸਮਝਾਇਆ ਕਰੋ ਵੀ ਜਦੋਂ ਜਾਂਦੇ ਜੇ ਸਿਰ ਤੇ ਘੱਟੋ ਘੱਟ ਦਸਤਾਰ ਸਜਾ ਕੇ ਰੱਖਿਆ ਕਰੋ। ਬਾਬਾ ਬਲਬੀਰ ਸਿੰਘ ਜੀ ਮਿਲੇ ਤੇ ਬਾਬੇ ਨੇ ਫੇਰ ਲਾਗੇ ਐਨਕਾਂ ਲਾਈਆਂ ਵਾ। ਬਾਬਾ ਜੀ ਨੂੰ ਤੁਹਾਡਾ ਕੋਈ ਸਤਿਕਾਰ ਨਹੀਂ ਵੀ ਤੁਸੀਂ ਕੌਣ ਜੇ ਕੌਣ ਨਹੀਂ। ਜੇ ਅਸੀਂ ਮੇਰੇ ਵਰਗਾ ਕੋਈ ਬੁਲਾਰਾ ਤੁਹਾਡੇ ਕੋਲ ਆਉਂਦਾ, ਪ੍ਰਚਾਰਕ ਆਉਂਦਾ ਤੁਹਾਡੇ ਕੋਲ, ਤੇ ਹੋ ਸਕਦਾ ਚੱਪਲਾਂ ਵੀ ਪੈਰਾਂ ਤੋਂ ਲਾਹ ਕੇ ਆਉਂਦਾ, ਜੁੱਤੀ ਵੀ ਪੈਰਾਂ ਤੋਂ ਲਾਹ ਕੇ ਆਉਂਦਾ ਵੀ ਬਾਬਾ ਬਲਬੀਰ ਸਿੰਘ ਜੀ ਆਏ ਆ, ਮਿਲ ਕੇ ਆਈਏ। ਪਰ ਉਹਨੇ ਅੱਖਾਂ ਦੇ ਖੋਪੇ ਲਾਏ ਆ, ਐਨਕਾਂ ਲਾਈਆਂ ਵਾ, ਕੋਈ ਪਰਵਾਹ ਨਹੀਂ, ਤੇ ਸਾਡੇ ਬਾਬੇ ਸਨਮਾਨਿਤ ਕਰ ਰਹੇ ਆ। ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।